ਰੁੱਖੀ ਰੋਟੀ ਤਾਂ ਲੰਘਦੀ ਵੀ ਨਹੀਂ ਹੈਗੀ। ਕਹੀਂ ਨਹੀਂ ਅੱਜ ਇਹਨਾਂ ਨੂੰ ਵੀ ਕੋਈ ਸਬਜ਼ੀ ਸੁਬਜ਼ੀ ਲਿਆਇਓ। ਚੱਲ ਆ ਬਈਆਂ ਨੇ ਤਾਂ ਆਪ ਸੱਚੀ ਸਾਰੇ ਪੰਜਾਬ ਤੇ ਮਾਲੀ ਮਾਰ ਰੱਖੀ ਐ।
ਉਹਨਾਂ ਨੇ ਨੌਕਰੀ ਤੋਂ ਕੱਢਤਾ।
ਕਿਉਂ?
ਉਹਨਾਂ ਨੇ ਘੱਟ ਰੇਟ ਤੇ ਭਈਆ ਰੱਖ ਲਿਆ।
ਬਈਆਂ ਨੇ ਤਾਂ ਜੀ ਆਪਾਂ ਨੂੰ ਦੁਖੀ ਕਰ ਲਿਆ।
ਨਾ ਪੁੱਤ, ਨਵਾਂ ਸਾਈਕਲ ਕੋਈ ਨਹੀਂ, ਜਦੋਂ ਕੋਈ ਆਪਣੇ ਕੋਲੇ ਪੈਸਾ ਤੇ ਲਾ ਗਿਆ ਲਿਆ ਦਾਂਗੇ ਤੈਨੂੰ।
ਵੀ ਰੱਬਾ, ਤੂੰ ਪਹਿਲਾਂ ਸਾਨੂੰ ਗਰੀਬ ਹੀ ਕਿਉਂ ਪੈਦਾ ਕੀਤਾ, ਤੇ ਜੇ ਗਰੀਬ ਪੈਦਾ ਕਰ ਵੀ ਦਿੱਤਾ ਸੀ ਤਾਂ ਪਾਪੀ ਪੇਟ ਕਿਉਂ ਲਾਇਆ ਸਾਡੇ, ਸਾਨੂੰ ਪਹਿਲੇ ਕਿਉਂ?
ਬਸ ਬਸ ਬਸ, ਐ ਨਾ ਦਿਲ ਸਿੱਟ।
ਬੈਗ ਦੇ ਵਿੱਚ ਬੈਗ।
ਬੈਗ ਤਾਂ ਪੈਸਿਆਂ ਨਾਲ ਭਰਿਆ ਹੋਇਆ, ਇਹ ਤਾਂ ਕੰਜਰ ਦੇ ਪੈਸੇ ਆ ਓਏ।
ਹਾਂ, ਇਹਨਾਂ ਜੋਗੀਆਂ ਰੋਟੀਆਂ ਤਾਂ ਬਣ ਗਈਆਂ, ਬਾਕੀ ਆਟਾ ਚੱਕ ਹੀ ਦੇਵਾਂ। ਜੈ ਖਾਣੇ ਦੀ ਸਾਰੀ ਚੀਜ਼ ਮੁੱਲ ਦੀ ਆ, ਵਾਧੂ ਪਕਾ ਕੇ ਵੀ ਕੀ ਕਰਨਾ, ਫੇਰ ਐਵੇਂ ਸਿੱਟਣੀਆਂ ਪੈਂਦੀਆਂ ਨੇ। ਅੱਗੇ ਤਾਂ ਪਸ਼ੂ ਪਸਾਰਾ ਹੁੰਦਾ ਸੀ, ਚੱਲ ਖਲ ਖੱਪੇ ਚ ਪੈ ਜਾਂਦੀ ਸੀ ਬਚੀ ਰੋਟੀ। ਨਾਲ ਗੰਢਾ ਹੀ ਪਾ ਦਾਂ, ਰੁੱਖੀ ਰੋਟੀ ਤਾਂ ਲੰਘਦੀ ਵੀ ਨਹੀਂ ਹੈਗੀ। ਕਹੀਂ ਨਹੀਂ ਅੱਜ ਇਹਨਾਂ ਨੂੰ ਵੀ ਕੋਈ ਸਬਜ਼ੀ ਸੁਬਜ਼ੀ ਲਿਆਇਓ। ਚੱਲ ਇੱਕ ਡੰਗ ਬਣਾ ਕੇ ਦੋ ਡੰਗ ਹੋ ਜਾਂਦੀ ਹੈ, ਚੱਲ ਡੰਗ ਲੈ ਜਾਂਦਾ।
ਉਹ ਜੇ ਪੱਕ ਗਈ ਰੋਟੀ ਤਾਂ ਪਾ ਦੇ, ਲੇਟ ਹੋਈ ਜਾਨਾ ਮੈਂ।
ਰੋਟੀ ਤਾਂ ਪੱਕੀ ਪਈ ਐ, ਬਸ ਪਾਈ ਜਾਨੀ ਆ।
ਲੈ ਫੜਾ ਦੇ ਫਿਰ, ਜਾਵਾਂ ਮੈਂ।
ਹਾਂ ਲੋ, ਤੁਹਾਡੀ ਰੋਟੀ ਤਾਂ ਮੈਂ ਬਣਾਤੀ ਸੀ, ਬਾਕੀ ਆਟਾ ਚੱਕਤਾ, ਫੇਰ ਲਾ ਲਾਂਗੇ। ਚੱਲ ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਅੱਜ ਬਾਈ ਭੋਲੇ ਕੋਲੇ ਜਾ ਆਇਓ, ਆਪਣਾ ਦਿਹਾੜੀਆਂ ਨਾਲ ਗੁਜ਼ਾਰਾ ਨਹੀਂ ਹੋਣਾ।
ਹਾਂ।
ਜਿੱਥੇ ਉਹ ਕੰਮ ਤੇ ਲੱਗਿਆ ਨਾ, ਕਹ ਬਾਈ ਮੈਨੂੰ ਵੀ ਲਵਾ ਦੇ।
ਗੱਲ ਤਾਂ ਮੈਂ ਉਹਦੇ ਨਾਲ ਇੱਕ ਦਿਨ ਕਰੀ ਸੀ ਪਹਿਲਾਂ ਵੀ, ਕਹਿੰਦਾ ਸੀ ਪੁੱਛੂੰਗਾ, ਅੱਜ ਫੇਰ ਜਾ ਆਊਂ ਉਹਦੇ ਘਰੇ।
ਮੈਂ ਤਾਂ ਆਪ ਕਹਿੰਦੀ ਆ ਜੀ, ਟਾਈਮ ਚੋਂ ਟਾਈਮ ਕੱਢ ਕੇ ਜਾ ਹੀ ਆਇਓ, ਆਪਾਂ ਨੂੰ ਲੋੜ ਆ, ਅਗਲੇ ਨੂੰ ਥੋੜੀ ਲੋੜ ਆ। ਨਾਲੇ ਪਤਾ ਕੀ ਆ, ਤੁਸੀਂ ਇਕੱਲੇ ਜਣੇ ਕਮਾਉਣ ਵਾਲੇ ਹੋ, ਅਸੀਂ ਤਾਂ ਸਾਰੇ ਖਾਣ ਵਾਲੇ ਆ। ਮੈਂ ਮਾੜੀ ਮੋਟੀ ਦਿਹਾੜੀ ਕਦੇ ਲੱਗ ਜਾਂਦੀ ਆ, ਕਦੇ ਨਹੀਂ। ਨਾਲੇ ਬੁੜੀਆਂ ਨੂੰ ਤਾਂ ਦਿਹਾੜੀ ਵਾਲੀ ਘੱਟ ਦਿੰਦੇ ਨੇ, 150 ਨਾਲ ਸਾਡਾ ਕੀ ਬਣਦਾ। ਤੇ ਇੱਕ ਮੈਂ ਕਹਿੰਦੀ ਸੀ, ਅੱਜ ਨਾ ਆਉਂਦੇ ਹੋਏ ਸਬਜ਼ੀ ਭਾਜੀ ਲਿਆਇਓ।
ਬਈ ਜੇ ਅੱਜ ਸਬਜ਼ੀ ਲੈਣ ਲੱਗੇ ਨਾ, ਗੋਭੀ ਦੀ ਲੈ ਕੇ ਆਇਓ, ਬਾਹਲਾ ਜੀ ਕਰਦਾ ਖਾਣ ਨੂੰ।
ਕੋਈ ਗੱਲ ਨਹੀਂ, ਲਿਆ ਦੂੰਗਾ ਲਿਆ ਦੂੰਗਾ। ਚੱਲ ਦੇਖਦਾ ਅੱਜ ਆਉਂਦਾ, ਨਾਲ ਤਾਂ ਸਬਜ਼ੀ ਲੈ ਆਊਂ, ਨਾਲੇ ਮੈਨੂੰ ਪਤਾ ਮਾੜਾ ਮੋਟਾ ਸੌਦਾ ਪੁੱਤਾ ਜਿਹੜਾ ਮੁੱਕਿਆ ਹੈ। ਮਿਲ ਗਏ ਨਾ ਪੈਸੇ ਲੈ ਆਊਂ।
ਚੱਲ ਦੇਖ ਲਿਓ। ਹਾਂ, ਲਿਆਇਓ ਜੇ ਪੈਸੇ ਮਿਲ ਗਏ ਤਾਂ।
ਹੈਂ, ਹਾਂ ਠੀਕ ਆ।
ਚੱਲ ਜਾ ਆਇਓ ਬਾਈ ਭੋਲੇ ਕੋਲੇ। ਨਹੀਂ ਨਿੰਮੋ, ਆਹ ਰੋਟੀਆਂ ਪਕਾਈਆਂ ਸੀ ਮੈਂ ਤਾਂ ਕਹਿੰਦੀ ਇੱਕ ਅੱਧੀ ਤੂੰ ਵੀ ਖਾ ਲੈ। ਉਹ ਸਰਪੰਚਾਂ ਦੀ ਬੁੜੀ ਕਹਿ ਕੇ ਗਈ ਸੀ, ਕਹਿੰਦੀ ਸਿਆਲ ਚੜ ਗਿਆ, ਸਾਡੇ ਕੰਬਲ ਕੁੰਬਲ ਤਵਾ ਦਿਓ। ਚੱਲ ਤਵਾ ਆਵਾਂਗੇ, ਤੂੰ ਵੀ ਮੇਰੇ ਨਾਲ ਹੀ ਵਗ ਚੱਲੀ, ਕੱਲੀ ਵੀ ਘਰੇ ਕੀ ਕਰੇਂਗੀ।
ਚੰਗਾ ਭਾਬੀ, ਵਗ ਚੱਲੂੰਗੀ ਮੈਂ ਤੁਹਾਡੇ ਨਾਲ।
ਜਿਹੜੇ ਚਾਰ ਪੈਸੇ ਦੇਣਗੇ ਉਹੀ ਚੰਗੇ ਆ, ਕੋਈ ਆਪਣੇ ਆਟਾ ਕੋਟਾ ਆ ਜਾਊਗਾ।
ਠੀਕ ਹੈ ਭਾਬੀ।
ਲੈ ਖਾ ਲੈ ਫਿਰ ਝੱਟ ਦੇਣੇ ਰੋਟੀ ਤੂੰ।
ਕਿਵੇਂ ਭੁੱਲਿਆ?
ਵਧੀਆ ਜੱਗਿਆ, ਤੂੰ ਸੁਣਾ?
ਮੈਂ ਤਾਂ ਤੇਰੇ ਕੰਨੀ ਚੱਲਿਆ ਸੀਗਾ। ਹੋਰ ਠੀਕ ਆ?
ਠੀਕ ਠਾਕ, ਵਧੀਆ।
ਆ ਗਿਆ ਕੰਮ ਤੋਂ?
ਹੋਰ ਯਾਰ, ਨਾਈਟ ਲਾ ਕੇ ਆਇਆ ਕੁਛ।
ਨਾਈਟ ਡਿਊਟੀ ਸੀ?
ਨਾਈਟ ਹੀ ਹੁੰਦੀ ਹੈ।
ਉਹ ਤੇਰੀ ਭਰਜਾਈ ਕਹਿੰਦੀ ਸੀ, ਕਹਿੰਦੀ ਭੋਲੇ ਕੰਨੀ ਜਾ ਕੇ ਆਈ, ਵਧੀਆ ਤੂੰ ਰਸਤੇ 'ਚ ਹੀ ਮਿਲ ਗਿਆ ਮੈਨੂੰ।
ਕਿਵੇਂ?
ਓਏ ਉਹ ਕਹਿੰਦੀ ਸੀ ਵੀ ਕੰਮ ਕੁੰਮ ਦਾ ਯਾਰ ਜੇ ਤੇਰੇ ਕੋਲ ਉੱਥੇ ਫੈਕਟਰੀ 'ਚ ਦੇਖ ਲੈਂਦਾ ਤਾਂ ਇੱਥੇ ਦਿਹਾੜੀ ਨਾਲ ਯਾਰ ਗੁਜ਼ਾਰਾ ਨਹੀਂ ਹੁੰਦਾ ਯਾਰ, ਖਰਚੇ ਬਹੁਤ ਆ,
ਦਿਹਾੜੀ ਦਾ ਕੰਮ ਤਾਂ ਹੈ ਜਾਂਦਾ, ਲਾਗੀ ਲਾਗੀ ਨਾ ਲਾਗੀ ਨਾ ਲੱਗੀ।
ਖਰਚੇ ਬਹੁਤ ਆ, ਤੈਨੂੰ ਪਤਾ ਹਨਾ, ਜਵਾਕ ਦੀ ਫੀਸ ਭਰਨੀ ਆ ਹਨਾ, ਹੋਰ ਵੀ ਕਿੰਨੇ ਖਰਚੇ ਆ ਹਨਾ, ਲੀੜਾ ਕੱਪੜਾ ਲੈ ਕੇ ਆਉਣਾ ਹਨਾ।
ਚੱਲ ਕੋਈ ਨਹੀਂ, ਪੁੱਛ ਲੂੰਗਾ ਮੈਂ, ਵੈਸੇ ਤਾਂ ਕੋਈ ਹੈ ਨਹੀਂ ਹਲੇ ਤਾਂ।
ਅੱਛਾ,
ਤੇ ਪੁੱਛ ਲੂੰਗਾ ਮੈਂ, ਪਤਾ ਕਰ ਲੂੰ, ਬਾਬੂ ਨੂੰ ਪੁੱਛ ਲੂੰ ਕੋਈ। ਕਿਵੇਂ ਐ ਹੁੰਦਾ ਨਾ, ਕੋਈ ਬੰਦਾ ਕੰਮ ਚ ਲੱਗ ਗਿਆ,
ਪੁੱਛ ਕੇ ਦੇਖੀ। ਹਾਂ ਹਾਂ ਹਾਂ, ਤੇ ਹੋਰ ਦੇਖ ਲਈ ਯਾਰ ਜੇ ਕੁਛ।
ਕੋਈ ਹਟ ਗਿਆ ਹਨਾ। ਪੁੱਛ ਲੂੰ ਮੈਂ, ਧਿਆਨ ਰੱਖੂੰਗਾ। ਹੋਰ ਦੇਖ ਲੂ, ਕੋਈ ਨਹੀਂ। ਇੱਕ ਤਾਂ ਯਾਰ ਭਈਆਂ ਨੇ ਬਾਹਲਾ ਪੰਗਾ ਮਾਰ, ਘੱਟ ਪੈਸੇ ਤੇ ਲੱਗ ਜਾਂਦੇ ਆ ਨਾ, ਤਾਂ ਪੰਜਾਬੀਆਂ ਦੀ ਕਦਰ ਨਹੀਂ ਫਿਰ ਕਰਦੇ, ਤੈਨੂੰ ਪਤਾ ਹੀ ਹੈ। ਹਰੇਕ ਬੰਦਾ ਪੈਸੇ
ਪੰਜਾਂ ਵਾਲਾ ਤਾਂ ਹੈਗਾ ਹੀ ਆ, ਪੁੱਛਣਾ ਪੰਜਾਂ ਵਾਲਾ ਤਾਂ ਬੜਾ ਸਿਆਪਾ।
ਹਰੇਕ ਬੰਦਾ ਪੈਸੇ ਬਚਾਉਣ ਦੀ ਕੋਸ਼ਿਸ਼ ਕਰਦਾ ਹਨਾ।
ਚੱਲ ਤੂੰ ਫੇਰ ਵੀ ਬਾਈ ਬਣ ਕੇ ਪਤਾ ਕਰੀ, ਉਹਨਾਂ ਨੂੰ ਕਹਿ ਕੇ ਰੱਖੀ ਵਾਰ ਜੇ ਕੋਈ ਹਨਾ ਨੌਕਰੀ ਵਾਲਾ ਕੋਈ ਖਾਲੀ ਹੁੰਦਾ ਹਨਾ ਥਾਂ।
ਉਹ ਤਾਂ ਮੈਂ ਆਖਿਆ ਤਾਂ ਸੀਗਾ।
ਹਾਂ
ਕੋਈ ਨਹੀਂ, ਮੈਂ ਦੁਬਾਰੇ ਹੋਰ ਰੱਖ ਲੂੰਗਾ ਹੋਰ।
ਹਾਂ, ਗੌਰ ਰੱਖੀ ਚੰਗਾ ਬਾਈ ਬਣ ਕੇ।
ਕੋਈ ਗੱਲ
ਹੋਰ ਯਾਰ ਆਹ ਦਿਹਾੜੀ ਵਾਲਾ ਕੰਮ ਤਾਂ ਬਾਹਲਾ ਔਖਾ ਬਾਈ ਯਾਰ।
ਨਹੀਂ, ਇਹ ਤਾਂ ਲੱਗ ਹੀ ਲੱਗ ਹੀ ਉਹ ਐ ਵੀ ਵਜਵਾ ਜਿਹਾ ਕੰਮ ਆ, ਪੈਸੇ ਆ ਜਾਂਦਾ, ਕੋਈ ਨਾ ਕੁਛ ਬਣ ਜਾਂਦਾ, ਉਹ ਚੱਕਰ।
ਹਾਂ, ਵਾਧੂ ਪੈਸੇ ਮਿਲ ਜਾਂਦੇ ਆ ਯਾਰ।
ਰਾਤ ਦੀ ਡਿਊਟੀ ਕਰ ਲੇਗਾ?
ਰਾਤ ਵਾਲੀ ਵੀ ਕਰ ਲੂੰ ਮੈਂ, ਦਿਨ ਵਾਲੀ ਵੀ ਕਰ ਲੂੰ ਮੈਂ ਤਾਂ ਯਾਰ, ਪੁੱਛਣਾ ਇਹਦੇ ਨਾਲ ਤਾਂ ਸੌਖਾ ਹੀ ਹੈ ਇਹ ਕੰਮ।
ਉਹ ਕਹਿੰਦਾ ਸੀ ਇੱਕ ਬੰਦਾ ਹੋਰ ਰੱਖਣਾ ਸਿਕਿਉਰਿਟੀ ਗਾਰਡ, ਆਪਾਂ ਐਂ ਕਰਾਂਗੇ, 24-24 ਘੰਟੇ ਕਰ ਲਿਆ ਕਰਾਂਗੇ।
ਹਾਂ, ਦੇਖ ਲਾਂਗੇ।
ਦਿਨ ਰਾਤ।
ਆ ਦੋ ਦੋ ਸ਼ਿਫਟਾਂ ਕਰ ਲਿਆ ਕਰਾਂਗੇ ਯਾਰ।
ਹਾਂ ਹਾਂ,
ਐ ਤਾਂ ਮੈਂ ਹੁਣ ਦੇਖ ਭੈਣ ਵੀ ਵਿਆਹੁਣੀ ਆ ਹਨਾ ਯਾਰ, ਤੈਨੂੰ ਪਤਾ ਐ ਤਾਂ ਲੋਟ ਨਹੀਂ ਆਉਣਾ ਕੰਮ ਬਾਈ। ਦਿਹਾੜੀ ਆ ਤਾਂ ਯਾਰ 2 ਦਿਨ ਲੱਗਦੀ ਆ, 2 ਦਿਨ 4 ਦਿਨ ਕਈ ਵਾਰ ਨਹੀਂ ਲੱਗਦੀ ਯਾਰ, ਟੁੱਟਵਾਂ ਜਿਹਾ ਕੰਮ ਆ ਹਨਾ।
ਮੈਂ ਯਾਰ ਪੁੱਛ ਲੂੰ, ਠੀਕ ਹੈ ਨਾ?
ਹਾਂ
ਜੇ ਉਹਨੇ ਬੰਦਾ ਹੋਰ ਰੱਖਣਾ ਹੋਇਆ ਤਾਂ ਆਪਾਂ 24-24 ਘੰਟੇ ਕਰ ਲਿਆ ਕਰਾਂਗੇ, ਠੀਕ ਹੈ?
ਚੱਲ ਠੀਕ ਆ, ਪਤਾ ਕਰਕੇ ਰੱਖੀ, ਮੈਂ ਲੇਟ ਹੋਈ ਜਾਣਾ, ਫਿਰ ਮਿਲਦੇ ਆ ਚੰਗਾ ਆਪਾਂ।
ਕੋਈ ਗੱਲ ਨਹੀਂ, ਧਿਆਨ ਰੱਖੋ, ਟੈਨਸ਼ਨ ਨਾ, ਧਿਆਨ ਰੱਖੋ।
ਹਾਂ ਠੀਕ।
ਓਕੇ। ਕੋਮਲ, ਪਾਣੀ ਲਿਆ।
ਆ ਲਿਆਈ ਡੈਡੀ। ਆ ਗਏ ਜੀ।
ਹੋਰ ਆ ਗਏ।
ਤਨਖਾਹ ਨੂੰ ਕੀ ਕਹਿੰਦੇ?
ਮਿਲੀ ਨਹੀਂ ਹਜੇ ਤਾਂ, 5-4 ਦਿਨ ਲੱਗਣਗੇ।
ਅੱਛਾ, ਨਾਲ ਤਾਂ ਕੁੜੀ ਦੀ ਵਰਦੀ ਲਿਆਉਣੀ ਸੀ, ਉਹ ਪਾਟੀ ਪਈ ਐ, ਨਾਲੇ ਉਹਦੇ ਬੂਟ ਲਿਆਉਣੇ ਤੇ ਮੈਡਮਾਂ ਰੋਜ਼ ਕੁੱਟਦੀਆਂ ਨੇ ਵਿਚਾਰੀ ਨੂੰ, ਰੋਜ਼ ਆ ਕੇ ਕਹਿ ਦਿੰਦੀਆਂ ਮੰਮੀ ਮੈਨੂੰ ਵਰਦੀ ਲਿਆ ਕੇ ਦੇ ਦਿਓ।
ਉਹ ਬਗਾਨੇ ਹੱਥ ਡੋਰ ਹੈ, ਮਿਲ ਜਾਣ ਤੇ ਪੈਸੇ ਲਿਆ ਦਿਆਂਗੇ।
ਠੀਕ ਹੈ ਜੀ, ਆਹ ਗਲਾਸ ਮੈਨੂੰ ਫੜਾਓ, ਤੁਸੀਂ ਵਰਦੀ ਬਦਲ ਲਓ। ਚਲ ਮੈਂ ਚਾਹ ਲਿਆਉਣੀ ਆ ਬਣਾ ਕੇ।
ਬਣਾ ਲਿਆ।
ਚੰਗਾ।
ਲੈ ਵੀ ਜਵਾਨ, ਆਪਦੀ ਦਿਹਾੜੀ ਲੈ ਜਾ, 400 ਰੁਪਏ ਰੱਖ।
ਤੇ ਬਾਈ, ਦੋ ਕੁ ਦਿਨਾਂ ਦੀ ਦਿਹਾੜੀ ਵੱਧ ਦੇ ਦਿੰਦੇ, ਘਰੇ ਨਾ ਸੌਦਾ ਪੱਤਾ ਮੁੱਕਿਆ ਪੈ ਗਿਆ, ਲੈ ਕੇ ਜਾਣਾ ਸੀਗਾ।
ਬਈ ਇਸ ਦਾ ਕੰਮ ਬੰਦ ਕਰਦੇ ਆਂ, ਠੰਡ ਦੀ ਰੁੱਤ ਆ ਗਈ, ਸਵੇਰ ਤੋਂ ਤੂੰ ਆਉਣਾ ਨਹੀਂ।
ਠੀਕ ਹੈ, ਹੋਰ ਲੱਭਣਾ ਪਊ ਹੁਣ ਕੰਮ ਕੋਈ। ਬਾਈ ਯਾਰ, ਬੁਖਾਰ ਹੋਇਆ ਪਿਆ, ਨਾਲੇ ਹੱਡ ਪੈਰ ਟੁੱਟੀ ਜਾਂਦੇ, ਦਵਾਈ ਦੇ ਦੇ ਯਾਰ।
ਦਵਾਈ ਦੇ ਦਿੰਦੇ ਆ ਜੀ। ਲਾ ਲਓ ਜੀ ਇੱਕ ਤਾਂ।
ਹਾਂ, ਨਾਲ ਖੰਘ ਦੀ ਵੀ ਲਾ ਦੇ ਇੱਕ ਅੱਧੀ ਗੋਲੀ।
ਖੰਘ ਦੀ ਵੀ ਲਾ ਦਾਂਗੇ ਜੀ। ਆਹ ਲਓ ਜੀ ਇੱਕ ਤਾਂ।
ਅੱਛਾ,
ਤੇ ਆਹ ਲੈ ਲਓ।
ਇੱਕ ਇੱਕ ਗੋਲੀ ਇਹਨਾਂ ਚੋਂ।
ਹਾਂ, ਇੱਕ ਇੱਕ ਲੈ ਲਓ ਇਹਨਾਂ ਚੋਂ।
ਕਿੰਨੇ ਪੈਸੇ ਹੋ ਗਏ?
100 ਰੁਪਈਆ ਜੀ।
100 ਰੁਪਿਆ। 100।
ਬਈ ਜੇ ਅੱਜ ਸਬਜ਼ੀ ਲੈਣ ਲੱਗੇ ਨਾ, ਗੋਭੀ ਦੀ ਲੈ ਕੇ ਆਇਓ, ਬਾਹਲਾ ਜੀ ਕਰਦਾ ਖਾਣ ਨੂੰ।
ਨਹੀਂ ਨਹੀਂ, ਨਿੰਮੋ ਕਹਿੰਦੀ ਸੀ ਗੋਭੀ ਲੈ ਕੇ ਆਈ। ਬਾਈ ਐਂ ਕਰ, ਦਵਾਈ ਮੈਂ ਕੱਲ ਨੂੰ ਲੈ ਜਾਊਂਗਾ, ਚੰਗਾ?
ਹਾਂ। ਅੱਛਾ।
ਹਾਂ, ਰੱਖ ਲਾ। ਆਏ ਆਏ, ਹਾਂ ਨਿੰਮੋ, ਆ ਚੱਕ ਲੈ ਤੇਰੀ ਗੋਭੀ,
ਆਏ ਹਾਏ, ਅੱਜ ਤਾਂ ਗੋਭੀ ਖਾਵਾਂਗੇ।
ਜਾ।
ਨਿੰਮੋ ਨੂੰ ਤਾਂ ਗੋਭੀ ਦਾ ਚਾਅ ਚੜ ਗਿਆ।
ਹੋਰ ਆ ਲੈ, ਥੋੜਾ ਜਿਹਾ ਮੈਂ ਆਟਾ ਵੀ ਲਿਆਂਦਾ ਸੀ, ਆ ਵੀ ਰੱਖਿਆ ਲੈ।
ਲਿਆ।
ਆਏ।
ਆ ਰਾਸ਼ਨ ਵੀ ਲੈ ਕੇ ਆਇਆ ਸੀ, ਆ ਵੀ ਲਾ ਲਈ। ਆਏ ਪਾਣੀ ਲਿਆ ਦੇ ਪਹਿਲਾਂ।
ਪਾਣੀ ਲਿਆਉਣੀ ਆ।
ਆਏ
ਆ ਤਾਂ ਤੁਸੀਂ ਵਧੀਆ ਕੀਤਾ ਜਿਹੜਾ ਰਾਸ਼ਨ ਲਿਆਏ, ਮੈਂ ਤਾਂ ਤੁਹਾਨੂੰ ਤੜਕੇ ਕਹਿੰਦੀ ਕਹਿੰਦੀ ਰਹਿ ਗਈ, ਜਮੀ ਨਹੀਂ ਸੀ ਆਟਾ ਕੋਟਾ ਆਪਣੇ ਘਰੇ ਤਾਂ ਹੁਣ।
ਮੈਨੂੰ ਪਤਾ ਸੀ ਘਰ ਦਾ ਰਾਸ਼ਨ ਮੁੱਕਿਆ ਪਿਆ, ਤਾਂ ਕਰਕੇ ਮੈਨੂੰ ਜਿੰਨੇ ਕੁ ਪੈਸੇ ਮਿਲੇ ਸੀ ਨਾ ਮਿਸਤਰੀ ਤੋਂ, ਥੋੜਾ ਜਿਹਾ ਆਟਾ ਲੈ ਆਇਆ, ਕੁਛ ਉਹ ਨੂਣ ਮਿਰਚ ਮਸਾਲਾ ਸੀ ਉਹ ਲੈ ਕੇ ਆਇਆਗਾ, ਤੇ ਬਾਕੀ ਮੈਂ ਕਿਹਾ ਚੱਲ ਨਿੰਮੋ ਨੂੰ ਗੋਭੀ ਲਿਆ ਦਈਏ, ਵਿਚਾਰੀ ਰਿਹਾੜ ਜੀ ਕਰੀ ਜਾਂਦੀ ਸੀ, ਕਹਿੰਦੀ ਗੋਭੀ ਖਾਣੀ ਆ।
ਆ ਤਾਂ ਤੁਸੀਂ ਵਧੀਆ ਕੀਤਾ ਜੀ, ਵਿਚਾਰੀ ਜਵਾਖੜੀ ਦਾ ਜੀ ਕਰਦਾ ਸੀ, ਉਹਨੂੰ ਤਰਸਦੀ ਤਾਂ ਦੇਖਿਆ ਵੀ ਨਹੀਂ ਜਾਂਦਾ। ਨਾਲੇ ਸੱਚ ਮੈਂ ਐਂ ਕਹਿੰਦੀ ਸੀ, ਮੈਂ ਤੁਹਾਨੂੰ ਜਾਂਦਿਆਂ ਨੂੰ ਆਖਿਆ ਸੀ ਬਾਈ ਭੋਲੇ ਕੋਲੇ ਜਾ ਆਇਓ, ਪੁੱਛ ਲਿਓ ਕੋਈ ਕੰਮ ਕਰਦਾ। ਜਾਇਆ ਸੀ ਬਾਈ ਕੋਲੇ, ਭੋਲੇ ਕੋਲੇ?
ਭੋਲਾ ਮੈਨੂੰ ਰਾਤ ਹੀ ਮਿਲ ਗਿਆ ਸੀਗਾ।
ਅੱਛਾ।
ਤੇ ਉਹਨੂੰ ਕਿਹਾ ਸੀ, ਮੈਂ ਕਿਹਾ ਵੀ ਐਂ ਕਰਕੇ ਤੂੰ ਗੱਲ ਕਰ ਲਈ। ਉਹ ਕਹਿੰਦਾ ਸੀ ਫੈਕਟਰੀ ਵਾਲਾ ਨਾਲ ਮੈਂ ਗੱਲ ਕਰੂੰਗਾ, ਹਜੇ ਤਾਂ ਕੋਈ ਕੰਮ ਕਾਰ ਹੈ ਨਹੀਂ, ਜੇ ਹੋਇਆ ਤਾਂ ਮੈਂ ਦੇਖ ਲੂੰ।
ਚੱਲ ਕਹੇ ਨਾ ਫਰਕ ਪੈ ਜਾਂਦਾ ਜੀ, ਹੁਣ ਉਹ ਵਿਚਾਰਾ ਦੇਖ ਲੂਗਾ ਕੰਮ ਤੁਹਾਡੇ ਵਾਸਤੇ।
ਮੰਮੀ, ਮੰਮੀ, ਮੇਰੀ ਮੈਡਮ ਕਹਿੰਦੀ ਸੀ ਨਾ ਮੇਰੇ ਸਕੂਲ ਦੀ ਫੀਸ ਭਰ ਆਓ, ਨਹੀਂ ਤਾਂ ਉਹਨਾਂ ਨੇ ਮੇਰੇ ਪੇਪਰ 'ਚ ਨਹੀਂ ਬੈਠਣ ਦੇਣਾ।
ਚੱਲ ਕੋਈ ਨਹੀਂ ਪੁੱਤ, ਭਰ ਦਾਂਗੇ ਫੀਸ, ਜਾਂ ਖੇਡ ਲਾ ਤੂੰ। ਮੈਂ ਤਾਂ ਤੁਹਾਨੂੰ ਤੜਕੇ ਕਹਿੰਦੀ ਕਹਿੰਦੀ ਰਹਿ ਗਈ, ਭੁੱਲ ਹੀ ਗਈ, ਉਹ ਰਾਸ਼ਨ ਪਾਣੀ 'ਚ ਹੀ ਉਲਝ ਗਈ। ਮੈਂ ਤਾਂ ਐ ਕਹਿੰਦੀ ਸੀ, ਇਹਦੀ ਮੈਡਮ ਦੇ ਨਾ ਕਈ ਸੁਨੇਹੇ ਆ ਗਏ ਸਕੂਲ 'ਚੋਂ, ਇਹਦੀ ਫੀਸ ਭਰਨੀ ਸੀ, ਹੁਣ ਮੂਹਰੇ ਇਹਨਾਂ ਦੇ ਪੇਪਰ ਵੀ ਹੋਣੇ ਆਗੇ, ਐਵੇਂ ਜਵਾਕ ਦਾ ਨਾਂ ਕੱਟ ਦੇਣਗੀਆਂ ਵਿਚਾਰੇ ਦਾ।
ਮੈਂ ਕਰੂੰਗਾ ਮਿਸਤਰੀ ਨਾਲ ਗੱਲ, ਜੇ 10-15 ਦਿਨਾਂ ਦੇ ਪੈਸੇ ਆਪਾਂ ਨੂੰ ਪਹਿਲਾਂ ਦੇ ਦੇ ਨਾ, ਤੇ ਨਾਲੇ ਤਾਂ ਚੱਲ ਇਹਦੀ ਫੀਸ ਭਰ ਦਈਏ, ਨਾਲੇ ਮੂਹਰੇ ਠੰਡ ਆਉਂਦੀ ਆ, ਕੋਈ ਲੀੜਾ ਲੱਤਾ ਲੈ ਦੇ ਇਹਨਾਂ ਨੂੰ।
ਲੀੜਾ ਲੱਤਾ ਕੀ ਜੀ, ਇਹਦੀ ਤਾਂ ਵਿਚਾਰੇ ਦੀ ਵਰਦੀ ਵੀ ਜਮੀ ਹੀ ਘਸੀ ਪਈ ਆ, ਹੁਣ ਮੂਹਰੇ ਸਿਆਲ ਆਉਂਦਾ, ਜਵਾਕ ਉਹ ਵਰਦੀ ਪਾ ਕੇ ਜਾਇਆ ਕਰੂਗਾ ਠੰਡ 'ਚ। ਚੱਲ ਇਹਨੂੰ ਵਰਦੀ ਲਿਆ ਦੀਏ, ਹੋਰ ਤਾਂ ਕੋਈ ਨਹੀਂ।
ਚੱਲ ਐਂ ਕਰ, ਚਾਹ ਬਣਾ ਦੇ, ਮੇਰਾ ਸਰੀਰ ਨਾ ਪਤਾ ਨਹੀਂ ਕੁਝ ਸਾਰਾ ਦੁਖੀ ਜਾਂਦਾ।
ਚੱਲ ਕੋਈ ਨਹੀਂ, ਤੁਸੀਂ ਨਾ 2 ਮਿੰਟ ਆਰਾਮ ਕਰ ਲਓ, ਮੈਂ ਚਾਹ ਬਣਾ ਕੇ ਲਿਆਉਣੀ ਆ।
ਹਾਂ ਲਿਆ ਬਣਾ ਕੇ। ਆਏ
ਜੋਤ,
ਹਾਂ ਭੂਆ। ਇਹ ਕੀ ਆ ਭੂਆ?
ਆ ਦੇਖ ਗੋਭੀ।
ਹਾਏ ਗੋਭੀ, ਗੋਭੀ ਖਾਵਾਂਗੇ, ਗੋਭੀ ਖਾਵਾਂਗੇ।
ਹਾਂ।
ਜੇ ਮਿਸਤਰੀ ਪੈਸੇ ਦੇ ਦੇ ਨਾ, ਘੱਟੋ ਘੱਟ ਚੱਲ ਜਵਾਕਾਂ ਤੋਂ ਕੱਪੜੇ ਜਿਹੜੇ ਲਿਆਈ ਦਈਏ।
ਕਿਵੇਂ ਪੁੱਤ, ਆ ਗਿਆ ਕੰਮ ਤੋਂ?
ਹਾਂ ਆ ਗਿਆ ਬੇਬੇ,
ਕੱਲ ਤੈਨੂੰ ਬੁਖਾਰ ਸੀ ਪੁੱਤ, ਕਿਵੇਂ ਹੁਣ ਦਵਾਈ ਦਵਾਈ ਲਿਆਇਆ ਕੋਈ? ਬੁਖਾਰ ਤਾਂ ਅੱਜ ਵੀ ਹੈ ਤੈਨੂੰ।
ਹੈਗਾ ਬੇਬੇ ਅੱਜ ਵੀ। ਮਿਸਤਰੀ ਤੋਂ ਤਾਂ ਪੈਸੇ ਮਿਲ ਗਏ ਸੀਗੇ, ਤੇ ਮੈਂ ਸੋਚਿਆ ਚੱਲ ਰਾਸ਼ਨ ਪਾਣੀ ਲੈ ਜਾ, ਘਰੇ ਮੁੱਕਿਆ ਪਿਆਗਾ।
ਤੇ ਰਾਸ਼ਨ ਤਾਂ ਕੱਲ ਨੂੰ ਲਿਆਉਂਦਾ, ਦਵਾਈ ਲੈਣੀ ਜ਼ਰੂਰੀ ਸੀ। ਜੇ ਬਿਮਾਰ ਹੈ ਫਿਰ ਕੰਮ ਕਿਵੇਂ ਕਰੇਗਾ? ਦਵਾਈ ਲਿਆਉਂਦਾ।
ਜ਼ਰੂਰੀ ਤਾਂ ਬੇਬੇ ਦਵਾਈ ਵੀ ਸੀ, ਪਰ ਦਵਾਈ ਨਾਲੋਂ ਜ਼ਰੂਰੀ ਰਾਸ਼ਨ ਸੀ। ਮੈਂ ਤਾਂ ਨਾ ਪੁੱਛਣਾ, ਕਦੇ ਕਦੇ ਸੋਚਦਾ ਬੇਬੇ, ਰੱਬ ਸਾਹਮਣੇ ਆ ਜੇ ਨਾ, ਮੈਂ ਉਹਨੂੰ ਇੱਕ ਗੱਲ ਜ਼ਰੂਰ ਪੁੱਛਾਂ ਵੀ ਰੱਬਾ, ਤੂੰ ਪਹਿਲਾਂ ਸਾਨੂੰ ਗਰੀਬ ਹੀ ਕਿਉਂ ਪੈਦਾ ਕੀਤਾ, ਤੇ ਜੇ ਗਰੀਬ ਪੈਦਾ ਕਰ ਵੀ ਦਿੱਤਾ ਸੀ ਤਾਂ ਪਾਪੀ ਪੇਟ ਕਿਉਂ ਲਾਇਆ ਸਾਡੇ, ਸਾਨੂੰ ਪਹਿਲੇ ਕਿਉਂ ਨਹੀਂ?
ਬਸ ਬਸ ਬਸ, ਐ ਨਾ ਦਿਲ ਸੱਟ, ਕਿਤੇ ਆਪਣੇ ਵੀ ਚੰਗੇ ਦਿਨ ਆਉਣਗੇ। ਬਸ ਹੌਸਲਾ ਨਾ ਛੱਡ, ਬਸ ਬਸ ਬਸ।
ਉਹ ਲਿਆ, ਰੋਟੀ ਬਣ ਗਈ ਤਾਂ।
ਆ ਗਈ ਜੀ।
ਚਲੋ।
ਮੇਰੀ ਗੱਲ ਸੁਣੋ, ਨਸ਼ੇੜੀ ਹੁੰਦੇ ਨੇ ਰਾਹ 'ਚ, ਆਪਦਾ ਧਿਆਨ ਨਾਲ ਜਾਇਆ ਕਰੋ, ਲੁੱਟਾਂ ਖੋਹਾਂ ਬਹੁਤ ਹੁੰਦੀਆਂ ਨੇਗੀਆਂ।
ਕੋਈ ਗੱਲ ਨਹੀਂ, ਧਿਆਨ ਰੱਖੂੰਗਾ, ਟੈਨਸ਼ਨ ਨਾ ਲਿਆ ਕਰ।
ਚੱਲ ਕੰਮ ਕਰਾਂ ਮਣਾ ਕੋਈ।
ਸੁੱਖ, ਨਵਾਂ ਲਿਆਂਦਾ ਸਾਈਕਲ?
ਮੇਰੇ ਡੈਡੀ ਨੇ ਲਿਆ ਕੇ ਦਿੱਤਾ।
ਮੈਨੂੰ ਵੀ ਝੂਟਾ ਲੈ ਲੈਣ ਦੇ।
ਕਿਉਂ, ਤੂੰ ਤਾਂ ਤੋੜ ਦੇਂਗਾ। ਆਪਦੇ ਡੈਡੀ ਨੂੰ ਕਹਿ, ਤੈਨੂੰ ਨਵਾਂ ਲਿਆ ਦੂ।
ਭੈਣ ਬਣ ਕੇ ਲੈ ਲੈਣ ਦੇ।
ਮੈਂ ਨਹੀਂ, ਭੱਗ ਜਾ ਪਰੇ।
ਮੈਨੂੰ ਝੂਟਾ ਨਹੀਂ ਲੈਣ ਦਿੰਦੇ, ਝੂਟਾ ਨਹੀਂ ਲੈਣ।
ਕੀ ਗੱਲ ਪੁੱਤ, ਕਿਹਨੇ ਮਾਰਿਆ ਤੈਨੂੰ?
ਮੰਮੀ, ਸੁੱਖੂ ਦੇ ਪਾਪੇ ਨੇ ਨਾ ਉਹਨੂੰ ਨਵਾਂ ਸਾਈਕਲ ਲੈ ਕੇ ਦਿੱਤਾ ਸੀ ਤੇ ਉਹਨੇ ਮੈਨੂੰ ਝੂਟੇ ਨਹੀਂ ਲੈਣ ਦਿੱਤੇ। ਮੈਂ ਨਵਾਂ ਸਾਈਕਲ ਲੈਣਾ।
ਨਾ ਪੁੱਤ, ਨਵਾਂ ਸਾਈਕਲ ਕੋਈ ਨਹੀਂ, ਜਦੋਂ ਕੋਈ ਆਪਣੇ ਕੋਲੇ ਪੈਸਾ ਧੇਲਾ ਆ ਗਿਆ ਲਿਆ ਦਾਂਗੇ ਤੈਨੂੰ। ਤੂੰ ਨਾ ਆਪਦੇ ਟਰੈਕਟਰ ਨਾਲ ਖੇਡ ਲੈ। ਨਹੀਂ ਦਿੰਦੇ ਨਾ ਦੇਣਾ ਆਪਦਾ ਸਾਈਕਲ ਜਾ, ਕੀ ਕਰਾਉਣਾ ਆਪਾਂ ਇਹਨਾਂ ਦੇ ਨਾਲ ਜਾਇਆ ਕਰ। ਐਵੇਂ ਤਾਂ ਬਾਹਲੇ ਸ਼ੁਕਰੇ ਹੋਏ ਨੇਗੇ, ਐਵੇਂ ਨਾ ਜਾਇਆ ਕਰ ਇਹਨਾਂ ਦੇ ਜਵਾਕਾਂ ਕੋਲੇ, ਜਾ ਆਪਦੇ ਟਰੈਕਟਰ ਨਾਲ ਖੇਡ ਲੈ। ਲੈ ਹੈ ਪਟਮੇਲੀ ਪੈਣੇ, ਪੁੱਠੀਆਂ ਰੀਸਾਂ ਲਾ ਕੇ ਧਰ ਦਿੰਦੇ ਆ ਜਵਾਕਾਂ ਨੂੰ। ਲੈ ਇਹ ਜਵਾਕ ਹੁਣ ਰੀਸ ਨਾਲ ਕਹਿੰਦਾ ਮੈਂ ਸਾਈਕਲ ਲੈਣਾ ਆ। ਵਿਆਹ ਖਾਣ ਨੂੰ ਤਾਂ ਘਰੇ ਪੈਸਾ ਨਹੀਂ ਹੈਗਾ, ਗਰੀਬੀ ਅਮੀਰੀ ਵੀ ਨਹੀਂ ਦੇਖਦੇ, ਐਂ ਕਰਦੇ ਨੇਗੇ ਚਾਂਬਲੇ ਹੋਏ। ਲੈ ਦੱਸ, ਸਾਈਕਲ ਨਾਲ ਕੀ ਇਹ ਬਾਹਲੇ ਹੁਣ ਵੱਡੇ ਹੋ ਜਾਣਗੇ? ਉਹੀ ਚਮੜਾ ਰੱਖੇ ਨੇ ਜਵਾਕ, ਮੂੰਹ ਚੋਂ ਬੋਲ ਨਹੀਂ ਕੱਢਣ ਦਿੰਦੇ। ਵੀ ਜਵਾਕਾਂ ਦੀਆਂ ਗੱਲਾਂ ਵੀ ਮੰਨੀ ਦੀਆਂ ਹੁੰਦੀਆਂ ਨੇ, ਇਹਨੂੰ ਵੀ ਜਵਾਕ ਨੂੰ ਰੀਸ ਲਾਤੀ।
ਆ ਲਓ ਜੀ ਪਾਣੀ।
ਤੁਸੀਂ ਕਾਹ ਤੋਂ ਆਏ ਉਦਾਸ ਜਿਹੇ ਹੋਏ ਹੋ ਨਾ? ਅੱਜ ਤੁਸੀਂ ਨੇ ਬੋਲ ਬੂਲ ਮਾਰਿਆ ਪਾਣੀ ਨੂੰ।
ਉਦਾਸ ਨਾ ਹੋਵਾਂ ਤਾਂ ਕੀ ਕਰਾਂ, ਉਹਨਾਂ ਨੇ ਨੌਕਰੀ ਤੋਂ ਕੱਢਤਾ।
ਕਿਉਂ?
ਉਹਨਾਂ ਨੇ ਘੱਟ ਰੇਟ ਤੇ ਭਈਆ ਰੱਖ ਲਿਆ।
ਭਈਆਂ ਨੇ ਤਾਂ ਜੀ ਆਪਾਂ ਨੂੰ ਦੁਖੀ ਕਰ ਲਿਆ, ਸਾਰੇ ਪੰਜਾਬ ਤੇ ਕਬਜ਼ਾ ਕਰ ਲਿਆ। ਮੈਨੂੰ ਤਾਂ ਐਂ ਲੱਗਦਾ ਜੀ ਆਪਾਂ ਤਾਂ ਭੁੱਖੇ ਮਰਾਂਗੇ, ਆਪਣਾ ਤਾਂ ਰੁਜ਼ਗਾਰ ਹੀ ਖੋ ਲਿਆ।
ਗੱਲ ਤੇਰੀ ਸਹੀ ਹੈ, ਭਈਆਂ ਨੇ ਸਾਡਾ ਰੁਜ਼ਗਾਰ ਖੋਹ ਲਿਆ। ਮੈਨੂੰ ਤਾਂ ਇਸ ਗੱਲ ਦੀ ਚਿੰਤਾ ਹੈ, ਜੇ ਆਹੀ ਹਾਲ ਰਿਹਾ ਨਾ, ਸਾਡਾ ਤਾਂ ਪੰਜਾਬੀਆਂ ਦਾ ਵਜੂਦ ਹੀ ਖਤਮ ਹੋ ਜਾਊਗਾ, ਪੰਜਾਬ 'ਚ ਭਈਆਂ ਦਾ ਰਾਜ ਹੋ ਜਾਊਗਾ।
ਕੋਈ ਨਾ ਜੀ, ਤੁਸੀਂ ਸ਼ੁਭ ਸ਼ੁਭ ਬੋਲੋ, ਇਹੋ ਜਿਹਾ ਕੁਛ ਨਹੀਂ ਹੁੰਦਾ। ਨੌਕਰੀਆਂ ਹੋਰ ਬਥੇਰੀਆਂ, ਕਿਸੇ ਪਾਸੇ ਕਿਸੇ ਨੂੰ ਪੁੱਛ ਲਓ ਤੁਸੀਂ, ਕੋਈ ਲਵਾ ਦੂਗਾ ਭੈਣ ਭਾਈ।
ਉਹ ਐ ਨੌਕਰੀਆਂ ਕਿਤੇ ਧਰੀਆਂ ਪਈਆਂ, ਆਹ ਨੌਕਰੀ ਮਸਾਂ ਸੀਗੀ ਮਿਲੀ, ਬਾਈ ਦੇ ਮਿੰਨਤਾਂ ਕਰ ਕਰਕੇ ਲੱਗੇ ਸੀਗੇ। ਹੁਣ ਜਿੰਨਾ ਚਿਰ ਕੰਮ ਨਹੀਂ ਮਿਲਦਾ, ਸੋਚਦਾ ਜੱਗੇ ਨਾਲ ਵਗ ਜਾ ਕਰਾਂ। ਉਹ ਮਿਸਤਰੀਆਂ ਲੱਗਿਆ ਵਾ, ਰਾਮਪੁਰੇ ਜਾਂਦਾ ਉਹ, ਉਹਨੂੰ ਸ਼ਾਮ ਨੂੰ ਪੁੱਛ ਕੇ ਆਉਂਗਾ ਮੈਂ।
ਹੂੰ।
ਚੱਲ ਤੂੰ ਐਂ ਕਰ, ਚਾਹ ਬਣਾ ਕੇ ਲਿਆ ਘੁੱਟ।
ਠੀਕ ਹੈ ਜੀ।
ਪਰ ਜੱਗਾ ਤਾਂ ਮੈਨੂੰ ਕਹਿੰਦਾ ਸੀਗਾ ਫੈਕਟਰੀ 'ਚ ਲੱਗਣ ਵਾਸਤੇ। ਚੱਲ ਪੁੱਛੂੰਗਾ ਉਹਨੂੰ ਕੀ ਆਦਾ ਉਹ। ਉਹ ਲਿਆ ਚਾਹ ਬਣ ਗਈ ਤਾਂ।
ਆਹ ਲਓ ਜੀ ਚਾਹ। ਚਾਹ ਪੀ ਕੇ ਨਾ ਤੁਸੀਂ ਬਾਈ ਜੱਗੇ ਲਵੇ ਜਾ ਆਓ, ਉਹਨੂੰ ਪੁੱਛ ਲਓ ਵੀ ਬਾਈ ਮੈਨੂੰ ਕਿਤੇ ਕੰਮ ਕੁੰਮ ਤੇ ਲਾ ਦੇ।
ਸ਼ਾਮ ਨੂੰ ਜਾ ਕੇ ਆਊਂ, ਹਜੇ ਕਿੱਥੇ ਆਇਆ ਹੋਊਗਾ।
ਚੱਲ ਠੀਕ ਹੈ ਜੀ, ਸ਼ਾਮ ਨੂੰ ਵਗ ਜੀ।
ਸ਼ਾਮ ਨੂੰ ਜਾ ਕੇ ਆਊਂਗਾ।
ਠੀਕ ਹੈ, ਚੰਗਾ ਜੀ, ਮੈਂ ਕੰਮ ਧੰਦਾ ਕਰਦੀ ਹਾਂ।
ਕਰ ਲਾ।
ਭਾਬੀ, ਕਦੋਂ ਕੁ ਬਣੂਗਾ ਸਾਗ?
ਸਾਗ ਤਾਂ ਨਿੰਮੋ ਬਣਦਾ ਹੀ ਬਣੂਗਾ, ਸਾਗ ਨੂੰ ਨਾ ਟਾਈਮ ਲੱਗ ਜਾਂਦਾ। ਇਹ ਤਾਂ ਦੇਖ ਲਾ ਹੁਣ ਆਪਾਂ ਕਦੋਂ ਦਾ ਧਰਿਆ ਗਾ, ਹਜੇ ਅੱਧ ਬਣਿਆ ਜਿਹਾ ਹੋਇਆਗਾ। ਪਰ ਆਏਂ ਆ ਵੀ ਸਾਗ ਦੀ ਮੌਜ ਆ, ਆਪਣੇ 2-3 ਦਿਨ ਵਧੀਆ ਨਿਕਲ ਜਾਣਗੇ। ਆ ਕੌਣ ਲਿਆਵੇ ਰੋਜ਼ ਸਬਜ਼ੀਆਂ, ਦਿਹਾੜੀਦਾਰ ਬੰਦੇ ਨੂੰ ਸਬਜ਼ੀ ਲਿਆਉਣੀ ਕਿਹੜਾ ਸੌਖੀ ਹੈ ਰੋਜ਼-ਰੋਜ਼।
ਹਾਂ ਭਾਬੀ, ਚੱਲ ਵਧੀਆ, 2-3 ਦਿਨ ਨਿਕਲ ਜਾਣਗੇ, ਨਾਲੇ ਸਾਗ ਲੱਗਦਾ ਵੀ ਬਹੁਤ ਸਵਾਦ ਹੈਗਾ।
ਹਾਂ, ਸਬਜ਼ੀਆਂ ਸੁਬਜ਼ੀਆਂ ਤੋਂ ਜੀ ਵੀ ਅੱਕ ਜਾਂਦਾ ਛੇਤੀ, ਸਾਗ ਤਾਂ ਵਧੀਆ ਲੱਗਦਾ, ਜਿਉਂ-ਜਿਉਂ ਬੇਹਾ ਹੋ ਜਾਊ ਜਿਉਂ-ਜਿਉਂ ਸਵਾਦ ਲੱਗੀ ਜਾਊ। ਲਸਣ ਕਿੰਨਾ ਕੁ ਰਹਿ ਗਿਆ?
ਥੋੜਾ ਜਿਹਾ ਰਹਿ ਗਿਆ ਭਾਬੀ।
ਹਾਏ ਹਾਏ, ਕਾਹਦੀ ਦਾਲ ਸਬਜ਼ੀ ਧਰੀ ਅੱਜ?
ਸਾਗ ਧਰਿਆ ਈ।
ਸਾਗ ਧਰਿਆ, ਚੱਲ ਵਧੀਆ।
ਮੈਂ ਆਖਿਆ ਚੱਲ ਦੋ ਡੰਗ ਹੋ ਜਾਊਗਾ, ਸਬਜ਼ੀਆਂ ਰੋਜ਼-ਰੋਜ਼ ਬਣਾਉਣੀਆਂ ਕਿਹੜਾ ਸੌਖੀਆਂ ਪਈਆਂ ਨੇ।
ਹੋਰ ਮੁੱਲ ਸਬਜ਼ੀ ਤਾਂ ਔਖੀ ਆ ਰੋਜ਼। ਚੱਲ ਵਧੀਆ ਕੀਤਾ।
ਦੋ ਦਿਨ ਨਿਕਲ ਜਾਣਗੇ ਸਾਗ ਨਾਲ।
ਹਾਂ। ਆਏ,
ਕੀ ਗੱਲ ਹਾਂ ਜੇ ਕਰੀ ਜਾਂਦੇ ਹੋ? ਬੁਖਾਰ ਬੁਖਾਰ ਤਾਂ
ਕੁਛ ਨਹੀਂ, ਥੱਕ ਗਿਆ, ਭੁੱਖ ਲੱਗੀ ਆ, ਤੂੰ ਰੋਟੀ ਪਕਾ ਲੈ, ਖਾਈਏ ਦੋ ਕੁ ਰੋਟੀਆਂ।
ਬਸ ਸਾਗ ਤੇ ਤੁਹਾਨੂੰ ਪਤਾ ਹੀ ਹੈ, ਥੋੜਾ ਜਿਹਾ ਟਾਈਮ ਵੱਧ ਲੱਗ ਜਾਂਦਾ। ਜਦੋਂ ਸਾਗ ਬਣ ਗਿਆ ਨਾ ਫਿਰ ਉਹਦੀ ਰੋਟੀ ਲਾ ਦਾਂਗੇ।
ਚੱਲ ਕੋਈ ਗੱਲ ਨਹੀਂ, ਮੈਂ ਆਰਾਮ ਕਰ ਲਾ 10 ਕੁ ਮਿੰਟ। ਆਏ
ਉਹ ਜੱਗਿਆ ਘਰੇ ਐ?
ਓਏ ਆ ਜਾ ਭੋਲਿਆ, ਲੰਘਿਆ ਘਰੇ ਆ।
ਹੋਰ ਸੁਣਾ, ਕਿਵੇਂ ਪਿਆ?
ਉਹ ਬਸ ਤੈਨੂੰ ਯਾਦ ਕਰੀ ਜਾਂਦਾ ਸੀ, ਮੈਂ ਕਿਹਾ ਪੁੱਛਾਂ ਉਹਨੂੰ ਵੀ ਕੀ ਬਣਿਆ। ਤੇ ਤੂੰ ਅੱਜ ਡਿਊਟੀ ਗਿਆ ਨਹੀਂ, ਕੀ ਗੱਲ ਹੋ ਗਈ?
ਜਾਣਾ ਕਿੱਥੇ ਸੀ, ਉਹਨਾਂ ਨੇ ਤਾਂ ਮੈਨੂੰ ਕੱਢਤਾ। ਕਹਿੰਦੇ ਤੇਰੀ ਤਨਖਾਹ 'ਚ ਤਾਂ ਦੋ ਬੰਦੇ ਰੱਖ ਲਾਂਗੇ ਅਸੀਂ, ਭਈਆ ਰੱਖ ਲਿਆ ਉਹਨਾਂ ਨੇ।
ਅੱਛਾ, ਤਾਂ ਮਾੜੀ ਗੱਲ ਆ ਯਾਰ।
ਹੋਰ ਯਾਰ,
ਨਿੰਮੋ, ਪਾਣੀ ਦਾ ਗਲਾਸ ਲਿਆ ਕੇ ਦੇ ਬਾਈ ਨੂੰ। ਯਾਰ ਭਈਆਂ ਵਾਲਾ ਤਾਂ ਬਾਈ ਯਾਰ ਤੈਨੂੰ ਸਹੀ ਦੱਸਾਂ, ਇਹ ਤਾਂ ਯਾਰ ਬਹੁਤ ਗਲਤ ਹੋਈ ਜਾਂਦਾ ਕੰਮ ਯਾਰ।
ਮੈਂ
ਆਪਣੇ ਪੰਜਾਬ 'ਚ ਤਾਂ ਭਈਏ ਹੀ ਭਈਏ ਹੋ ਗਏ ਹਨਾ ਯਾਰ, ਹਰੇਕ ਕੰਮ 'ਚ ਭਈਏ ਆ। ਲੁਧਿਆਣੇ ਵਗ ਜਾ ਤਾਂ ਐਂ ਲੱਗਦਾ ਵੀ ਆਪਣਾ ਪੰਜਾਬ ਹੈ ਹੀ ਨਹੀਂ।
ਭਈਆਂ ਦਾ ਬੁਰਾ ਹਾਲ ਆ, ਪੁੱਛ ਨਾ। ਅੱਜ ਮੈਂ ਤਾਂ ਕੰਮ ਆਇਆ ਸੀ ਯਾਰ।
ਕਿਵੇਂ ਆਇਆ ਸੀ ਕੰਮ?
ਕੰਮ ਚੱਲਦਾ ਕਿਤੇ ਤੇਰਾ?
ਕੰਮ ਹਾਂ ਮੇਰਾ ਚੱਲੀ ਜਾਂਦਾ ਇੱਕ ਮਿਸਤਰੀ ਨਾਲ, ਹਜੇ ਹੈਗਾ ਉਹਦੇ ਕੋਲੇ 5-7 ਦਿਨ ਦਾ ਕੰਮ।
ਲੋੜ ਹੈਗੀ ਉੱਥੇ ਬੰਦੇ ਬੰਦੇ ਦੀ?
ਬੰਦੇ ਦੀ ਲੋੜ ਤਾਂ ਕੰਮ ਤੇ ਤਾਂ ਲੋੜ ਹੀ ਹੁੰਦੀ ਆ ਬੰਦੇ ਦੀ, ਕੋਈ ਚੱਕਰ ਨਹੀਂ ਹੈਗਾ। ਕਿਉਂ?
ਮੈਨੂੰ ਲੈ ਚੱਲਿਆ ਕਰ ਯਾਰ ਕੱਲ ਤੋਂ, ਉਹਨੇ ਦਿਨ ਆਹੀ ਕੰਮ ਕਰ ਲਈ, ਨਹੀਂ ਕੰਮ ਮਿਲਦਾ ਜਿੰਨਾ ਚਿਰ ਹੋਰ ਕੋਈ।
ਚੱਲ ਕੋਈ ਗੱਲ ਨਹੀਂ, ਫਿਰ ਐਂ ਕਰੀ ਤੜਕੇ ਤਿਆਰ ਰਹੀਂ, ਲੈ ਚੱਲੂ ਤੈਨੂੰ ਮੈਂ। ਹੈਂ,
ਹੋਰ ਕਿੰਨੇ ਕੁ ਵਜੇ ਜਾਣਾ ਉਹਨਾਂ?
ਤੜਕੇ ਆਪਾਂ ਚੱਲਾਂਗੇ 7:30 ਵਜੇ।
ਚਲ ਆਵਾਜ਼ ਮਾਰ ਲਈ, ਚੰਗਾ।
ਮਾਰ ਲੂੰਗਾ ਆਵਾਜ਼।
ਚੱਲ ਚੰਗਾ,
ਹਾਂ ਠੀਕ ਆ, ਚੱਲ ਰੋਟੀ ਖਾ ਜਾਂਦਾ।
ਬਸ ਕੋਈ ਨਹੀਂ, ਬਣੀਆਂ ਪਈ ਉਧਰ ਵੀ ਤੇਰੀ ਹੀ ਹੈ।
ਚੰਗਾ। ਆਏ ਆ ਲੈ, ਹੋਰ ਨਵੀਂ ਖਬਰ ਹੀ ਆ ਗਈ ਕਿ ਭਈਆ ਰੱਖ ਲੈ ਇਹਨੂੰ ਕੱਢਤਾ।
ਹਾਂ, ਕੀ ਕਹਿੰਦਾ ਸੀ ਜੀ ਬਾਈ ਭੋਲਾ?
ਉਹ ਕਹਿਣਾ ਕੀ ਸੀ, ਕਹਿੰਦਾ ਨੌਕਰੀ ਤੋਂ ਕੱਢਤਾ ਤੇ ਉਹਦੀ ਥਾਂ ਤੇ ਭਈਆ ਰੱਖ ਲਿਆ ਕੋਈ ਸਸਤੇ ਰੇਟ 'ਚ।
ਲੈ ਦੱਸ, ਪਹਿਲਾਂ ਦੇ ਲੱਗੇ ਲਗਾਏ ਬੰਦੇ ਨੂੰ ਕੱਢਤਾ। ਹਰ ਇੱਕ ਬੰਦੇ ਨੂੰ ਲਾਲਚ ਹੈ, ਉਹਨਾਂ ਨੂੰ ਆਇਆ ਵੀ ਬਈਏ ਘੱਟ ਪੈਸਿਆਂ ਤੇ ਲੱਗ ਜਾਂਦੇ ਆ। ਆ ਬਈਆਂ ਨੇ ਤਾਂ ਆਪ ਸੱਚੀ ਸਾਰੇ ਪੰਜਾਬ ਤੇ ਮਾਲੀ ਮਾਰ ਰੱਖੀ ਆ। ਅੱਗੇ ਦੇਖ ਲੈ, ਨਰਮਾ ਕਪਾਹ ਬੰਦਾ ਪਿੰਡ ਦੇ ਬੰਦਿਆਂ ਤੋਂ ਚੁਗਾਉਂਦਾ, ਤੇ ਹੁਣ ਇਹ ਆ ਜਾਂਦੇ ਨੇਗੇ, ਪਿੰਡ ਦੇ ਬੰਦਿਆਂ ਦਾ ਤਾਂ ਰੁਜ਼ਗਾਰ ਹੀ ਖੋਹ ਲਿਆ ਇਹਨਾਂ ਨੇ।
ਹੋਰ ਜੇ ਇਸ ਹਿਸਾਬ ਨਾਲ ਚੱਲਦਾ ਰਿਹਾ ਤਾਂ 20-30 ਸਾਲਾਂ ਤੱਕ ਤਾਂ ਬੁਰਾ ਹਾਲ ਹੋ ਜੂ ਆਪਣੇ ਪੰਜਾਬ ਦਾ।
ਕਿਹੜੇ 20-30 ਸਾਲ ਜੀ, ਆ ਤੁਸੀਂ ਸਾਲ 6 ਮਹੀਨਿਆਂ ਨੂੰ ਦੇਖਿਓ, ਬੁਰਾ ਹਾਲ ਹੋਊਗਾ। ਆ ਜੀਰੀ ਤਾਂ ਹੁਣ ਸਾਰੇ ਕਿਤੇ ਬਈਏ ਆਉਂਦੇ ਆ ਲਾਉਣ, ਸਾਰੀ ਜੀਰੀ ਬਈਏ ਲਾਉਂਦੇ ਨੇ। ਆਪਣੇ ਵਿਚਾਰੇ ਲੋਕ ਕੀ ਕਰਨ ਫਿਰ, ਅੱਕੇ ਹੋਏ ਬਾਹਰ ਨੂੰ ਭੱਜਦੇ ਨੇਗੇ, ਜਦੋਂ ਇੱਥੇ ਰੋਟੀ ਰੁਜ਼ਗਾਰ ਹੈ ਹੀ ਨਹੀਂ।
ਤੇ ਹੋਰ ਆਹ ਦੇਖ ਲੈ, ਆ ਹੁਣ ਮੋਹਾਲੀ ਦੇ ਵਿੱਚ ਭਈਆ ਸਰਪੰਚ ਬਣਿਆ। ਆ ਥੋੜੇ ਜਿਹੇ ਸਾਲਾਂ ਤੱਕ ਮੈਨੂੰ ਐ ਲੱਗਦਾ ਵੀ ਭਈਏ ਸਰਪੰਚ ਹੋਣਗੇ ਤੇ ਐਮਪੀ ਐਮਐਲਏ ਵੀ ਭਈਏ ਹੋਣਗੇ।
ਸਹੀ ਗੱਲ ਹੈ ਜੀ, ਬਣਨਾ ਹੀ ਅਗਲੇ ਨੇ ਸਰਪੰਚ, ਜਦੋਂ ਸਾਡੇ ਲੋਕ ਮੌਕਾ ਦਿੰਦੇ ਨੇ।
ਪਤਾ ਨਹੀਂ ਕੀ ਬਣੂ ਪੰਜਾਬ ਦਾ।
ਬਈ।
ਹਾਂ ਰਾਜਵੀਰ।
ਤੁਹਾਨੂੰ ਨਾ ਮੇਰੇ ਡੈਡੀ ਨੇ ਬੁਲਾਇਆ ਸੀ, ਉਹ ਡੇਕ ਜੀ ਪੱਟਣੀ ਆ। ਉਹ ਕਹਿੰਦਾ ਵੀ ਅੱਧੇ ਘੰਟੇ ਦਾ ਕੰਮ ਹੀ ਹੈ, ਤੁਸੀਂ ਪਟਾ ਆਉਂਗੇ? ਉਹ ਕਹਿੰਦਾ ਮੈਂ 50 ਰੁਪਏ ਦੇ ਦੂੰ।
ਹਾਂ ਚੱਲ ਕੋਈ ਗੱਲ ਨਹੀਂ, ਆ ਜਾਨਾ ਮੈਂ ਤੇਰੇ ਡੈਡੀ ਨੂੰ ਕਹਦੇ। ਚੰਗਾ।
ਠੀਕ ਹੈ ਬਈ।
ਇਹ ਤਾਂ ਸਰੀਰ ਤੰਗ, ਪਰ ਜਾਣਾ ਹੀ ਪਊਗਾ। ਅੱਧੇ ਘੰਟੇ ਦੇ 50 ਰੁਪਏ ਦਿੰਦਾ ਫਿਰ ਤਾਂ ਕੀ ਮਾੜਿਆ। ਆਏ ਪਾਲੋ, ਪੰਡਤਾਂ ਦੀ ਕੁੜੀ ਆਈ ਸੀ, ਕਹਿੰਦੀ ਮੇਰਾ ਡੈਡੀ ਕਹਿੰਦਾ ਵੀ ਡੇਕ ਪਟਾ ਜਾ ਤੇ ਅੱਧੇ ਘੰਟੇ ਦਾ ਕੰਮ ਆ ਹਨਾ, ਕਹਿੰਦੇ 50 ਰੁਪਏ ਦੇ ਦਿਆਂਗੇ ਤੇ ਮੈਂ ਜਾਇਆ ਮੈਂ ਚੰਗਾ ਉੱਧਰ।
ਵਧੀਆ, ਜਾ ਆਓ ਜੀ, ਜਿਹੜੇ 50 ਰੁਪਏ ਆਉਣਗੇ ਉਹੀ ਲੋਟ ਆ, ਕੋਈ ਨੂਣ ਮਿਰਚ ਆ ਜਾਊਗਾ ਆਪਣਾ।
ਹੋਰ ਚੱਲ ਮੈਂ ਜਾ ਕੇ ਆਉਣਾ, ਤੂੰ ਐ ਕਰ ਆਉਂਦਾ ਨੂੰ ਹਾਂ ਪਕਾ ਲੈ ਰੋਟੀ ਰੋਟੀ ਚੰਗਾ।
ਨਾਲੇ ਤੁਹਾਡੇ ਆਉਂਦਿਆਂ ਨੂੰ ਸਾਗ ਬਣ ਜੂ, ਆ ਕੇ ਰੋਟੀ ਖਾ ਲਿਓ।
ਹਾਂ ਠੀਕ ਆ।
ਲੈ ਨਿੰਮੋ, ਆ ਤਾਂ ਵਧੀਆ, ਘਰੇ ਬੈਠਿਆਂ ਨੂੰ ਦਿਹਾੜੀ ਆ ਗਈ, ਨਾਲੇ ਪਿੰਡ 'ਚ ਜਿਹੜੇ 50 ਰੁਪਏ ਬਣਨਗੇ ਉਹੀ ਲੋਟ ਆ, ਕੋਈ ਆਪਣਾ ਨੂਣ ਤੇਲ ਆ ਜਾਊਗਾ।
ਹਾਂਜੀ ਭਾਬੀ। ਲੈ ਬਈ ਰੋਟੀ, ਅੱਜ ਤਾਂ ਸਾਗ ਨਾਲ ਲੈ ਕੇ ਜਾਓ, ਰੋਜ਼ ਚਟਨੀ ਨਾਲ ਲੈ ਕੇ ਜਾਂਦੇ ਹੋ।
ਹੋਰ
ਮੈਂ ਤਾਂ ਐਂ ਕਹਿੰਦੀ ਸੀ, ਅੱਜ ਨਾ ਆਉਂਦੇ ਹੋਏ ਸੂਏ ਬੰਨੀ ਦੀ ਆ ਜਾਓ ਤੇ ਲੱਕੜਾਂ ਲਿਆਇਓ।
ਹਾਂ ਹਾਂ,
ਆ ਮੋਟੀਆਂ ਲੱਕੜਾਂ ਤਾਂ ਨਾ ਗਿੱਲੀਆਂ ਨੇ, ਅੱਗੇ ਹੀ ਨਹੀਂ ਮੱਚਦੀ, ਸਾਰਾ ਦਿਨ ਧੂਖੜੀ ਜਾਂਦੇ ਰਹਿੰਦੇ। ਸਾਗ ਵੀ ਮਸਾਂ ਬਣਾਇਆ।
ਉਹ ਦੇਖਦੇ ਆ ਜੇ ਤਾਂ ਇਹਨਾਂ ਨੂੰ ਆਪਾਂ ਚਰਾ ਲਿਆਵਾਂਗੇ ਹਨਾ, ਤੇ ਨਹੀਂ ਕੇਰਾ ਮੈਂ ਅੱਜ ਨਾ ਜਿੰਨੇ ਉੱਥੇ ਡਿੱਗੀਆਂ ਡੁੱਗੀਆਂ ਪਈਆਂ ਹੁੰਦੀਆਂ ਸੂਏ ਤੋਂ ਉਹ ਚੱਕ ਲਿਆਉਂਗਾ।
ਚੱਲ ਕੇਰਾਂ ਅੱਜ ਦਾ ਡੰਗ ਸਾਰ ਲਾਂਗੇ ਫਿਰ। ਇਹਨਾਂ
ਤੋੜਨ ਤਾਂ ਦਿੰਦੇ ਨਹੀਂ, ਕੇਸ ਹੋ ਜਾਂਦਾ ਗਾ, ਮੈਂ ਡਿੱਗੀਆਂ ਡੁੱਗੀਆਂ ਚੱਕ ਲਿਆਉਂ ਉੱਥੋਂ ਮੈਂ।
ਤੋੜਨ ਤਾਂ ਕੌਣ ਦਿੰਦਾ ਜੀ। ਆ ਪਹਿਲਾਂ ਲੋਕ ਨਰਮਾ ਕਪਾਹ ਬੀਜਦੇ ਸੀ, ਜਿਹਦੇ ਮਰਜ਼ੀ ਖੇਤੋਂ ਭਰੀ ਲਿਆਉਂਦੇ ਸੀ ਛਟੀਆਂ ਦੀ। ਆ ਹੁਣ ਤਾਂ ਜੀਰੀ ਬੀਜਣ ਲੱਗ ਰਹੇ ਨੇਗੇ, ਕੀ ਕਰੇ ਬੰਦਾ, ਖੇਤਾਂ 'ਚ ਲੱਕੜ ਹੀ ਨਹੀਂ ਹੈਗੀ।
ਕੋਈ ਗੱਲ ਨਹੀਂ, ਕਰਦਾ ਨਾ ਕੋਈ ਨਾ ਕੋਈ ਹੱਲ ਮੈਂ ਚੰਗਾ
ਚੱਲ ਆਉਂਦੇ ਹੋਏ ਲਿਆਇਓ।
ਲਾਇਆ। ਉਹ ਬੋਲੇ ਚੱਲ ਗਏ, ਤਿਆਰ ਆ?
ਉਹ ਹਾਂ ਜੱਗੇ, ਆ ਗਿਆ, ਇੱਕ ਮਿੰਟ।
ਆ ਜਾ ਆ ਜਾ।
ਉਹ ਲਿਆ, ਰੋਟੀ ਬਣ ਗਈ ਤਾਂ। ਉਹ ਬਾਈ ਆ ਗਿਆ ਜੱਗਾ, ਪਤਾ ਨਹੀਂ ਕਾਸ ਚ ਉਲਝੀ ਪਈ ਆ। ਲਿਆ ਫੜਾ।
ਆ ਗੱਲ ਸੁਣੋ ਮੇਰੀ, ਦਿਹਾੜੀ ਨਾਲ ਨਹੀਂ ਆਪਾਂ ਨੂੰ ਸਰਦਾ, ਨਾਲ ਨਾਲ ਨੌਕਰੀ ਵੀ ਲੱਭੀ ਚੱਲੋ।
ਹੂੰ। ਉਹ ਲੱਭਾਂਗੇ, ਕਰਾਂਗੇ ਫੋਨ। ਆ ਕੇ ਨੌਕਰੀ ਕਿਤੇ ਧਰੀ ਪਈ ਐ। ਬਾਈ ਵੀ ਲੱਗੂਗਾ ਜੱਗਾ, ਇਕੱਠੇ ਲੱਗਾਂਗੇ ਦੋਨੇ। ਚੱਲ ਚੰਗਾ।
ਚਲ ਠੀਕ।
ਓਏ ਆ ਜਾ ਭਰਾਵਾ।
ਚੱਲ ਚੱਲ ਚੱਲ। ਜੱਗੇ, ਪੁੱਛ ਲਿਆ ਸੀ ਮਿਸਤਰੀ ਨੂੰ?
ਹਾਂ ਮਿਸਤਰੀ ਨਾਲ ਗੱਲ ਕਰ ਲਈ ਸੀ, ਉਹ ਕਹਿੰਦਾ ਸੀ ਬੰਦਿਆਂ ਦੀ ਤਾਂ ਲੋੜ ਹੀ ਲੋੜ ਆ।
ਅੱਛਾ,
ਆ ਚੱਲੀਏ ਕਰ, ਮੁੜ ਕੇ ਬਾਹਲੇ ਲੇਟ ਹੋ ਜਾਂਗੇ।
ਚੱਲ।
ਆਏ ਹਾ ਹਾ।
ਆ ਤਾਂ ਵਧੀਆ ਕੀਤਾ ਤੂੰ ਜੱਗਿਆ ਯਾਰ।
ਸਹੀ ਗੱਲ ਆ, 4-5 ਦਿਨਾਂ ਦਾ ਕੰਮ ਵਧੀਆ ਮਿਲ ਗਿਆ ਹਨਾ।
ਨਹੀਂ, ਦੂਜਾ ਕੰਮ ਵੀ ਭਾਲਾਂਗੇ ਆਪਾਂ, ਨੌਕਰੀ ਨਾਕਰੀ ਵਾਲਾ ਕੋਈ ਦੇਖਦੇ ਹਾਂ।
ਉਹ ਤਾਂ ਭਾਲ ਹੀ ਲਵਾਂਗੇ,
ਓਏ ਆਹ ਕੀ ਗੱਡੀ ਓਏ,
ਆਪਾਂ ਕੀ ਲੈਣਾ। ਚੱਲ ਚੱਲ
ਐਕਸੀਡੈਂਟ ਹੋਇਆ ਓਏ। ਦੇਖਦੇ ਆ, ਉਹ ਦੇਖਦੇ ਆ, ਉਹ ਦੇਖਦੇ ਆ ਯਾਰ, ਤੂੰ ਨਹੀਂ ਫਸਦੇ।
ਓਏ, ਆਪਾਂ ਕੀ ਲੈਣਾ ਯਾਰ। ਉਹ ਦੇਖਣਾ ਕੀ, ਚੱਲ ਯਾਰ ਤੂੰ ਪੰਗੇ 'ਚ ਫਸਾਏਂਗਾ ਕਿਸੇ 'ਚ।
ਓਏ ਖੜਤਾ ਜਾ
ਉਹ ਯਾਰ ਮੈਂ ਕਹਿਣਾ ਕੋਈ ਰੌਲਾ ਨਾ ਪੈ ਜੇ।
ਓਏ, ਉਹ ਕੋਈ ਨਹੀਂ ਪੈਂਦਾ, ਤੂੰ ਖੜ ਯਾਰ। ਉਹ ਡਰੋਕ ਵਾਲਾ
ਉਹ ਚੰਗਾ ਲੈ ਖੜ ਜਾਂਦੇ, ਦੇਖ ਲੈਨੇ ਆ। ਤੂੰ ਵੀ ਮੰਨਦਾ ਨਹੀਂਗਾ ਕਿਸੇ ਦੀ ਗੱਲ।
ਇੱਧਰ ਆ, ਸਾਈਕਲ ਤੋਂ ਸਾਈਡ। ਉਹ ਚੁੱਪ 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 ਚੁੱਪ, ਆ ਜਾ।
ਆਇਆ ਦੇਖਦੇ, ਊਂ ਨਾ ਫਸਾ ਦੀ ਕਿਸੇ ਪੰਗੇ 'ਚ।
ਉਹ ਨਹੀਂ ਫਸਦੇ, ਦੇਖ
ਦੇਖ ਮੈਂ ਖੜ ਜਾ, ਉਧਰ ਦੀ ਆਉਣਾ।
ਬਾਈ। ਓਏ ਬਾਈ ਜੀ
ਓ ਬਾਈ, ਓ ਬਾਈ, ਉਹ ਇਹ ਤਾਂ ਮੈਨੂੰ ਲੱਗਦਾ ਮਰਿਆ ਪਿਆ।
ਦੇਖ,
ਨਾ ਨਬਜ ਵੀ ਨਹੀਂ ਚੱਲਦੀ ਹੈ।
ਆ ਚਲੀਏ ਫਿਰ, ਆ ਚਲੀਏ।
ਹੋਰ ਯਾਰ ਫਸਾਂਗੇ ਆਪਾਂ ਤਾਂ।
ਹੋਰ ਤੂੰ ਰਹਿਣ ਦੇ, ਪੁਲਿਸ ਦਾ ਪੰਗਾ, ਚਲੀਏ।
ਓਏ ਪੁਲਿਸ ਨੂੰ ਨਾ ਫੋਨ ਕਰ ਦਈਏ ਓਏ। ਉਹ ਕੁਛ ਨਹੀਂ ਹੁੰਦਾ, ਪਤਾ ਤਾਂ ਲੱਗ ਜੂ ਵੀ ਕੌਣ ਕਿਵੇਂ ਆ।
ਆ ਤੂੰ ਕੀ ਲੈਣਾ ਯਾਰ, ਛੱਡ ਖੜਾ, ਫਸ ਜਾਂਗੇ ਆਪਾਂ, ਚਲੀਏ।
ਚੱਲ ਚੰਗਾ
ਓਏ ਬੈਗ ਪਿਆ ਓਏ, ਬੈਗ ਪਿਆ ਵਿੱਚ ਬੈਗ।
ਹੈ। ਬੈਗ? ਉਹ ਤੂੰ ਹੋਰ ਨਾ ਸਿਆਪਾ ਛੇੜਦੀ ਹੈ।
ਉਹ ਕੁਛ ਨਹੀਂ ਛੱਡਦਾ ਯਾਰ, ਤੂੰ ਬਹੁਤ ਡਰੱਕ ਵਾਲਾ ਯਾਰ, ਤੂੰ ਜਮਾਂ ਹੀ।
ਕੀ ਆ ਇਹ ਤਾਂ ਭਰਿਆ ਹੋਇਆ ਕਾਸੇ ਦਾ ਓਏ।
ਦੇਖਦੇ ਆ,
ਇਹ ਤਾਂ ਕੰਜਰ ਦੇ ਪੈਸੇ ਆ ਓਏ। ਹੈ
ਹੋਰ ਵੀ ਹੈ।
ਤਾਂ ਪੈਸਿਆਂ ਨਾਲ ਭਰਿਆ ਹੋਇਆ, ਵਿੱਚ ਹੀ ਰੱਖ ਦੇ।
ਬੰਦ ਕਰ, ਬੰਦ ਕਰ ਇਹਨੂੰ, ਬੰਦ ਕਰ, ਬੰਦ ਕਰ।
ਤੂੰ ਛੱਡ ਦੇ, ਆਪਾਂ ਕੀ ਲੈਣਾ ਹੈ।
ਤੂੰ ਛੱਡ ਯਾਰ, ਕਿਹੜਾ ਚੱਕ ਲਾ।
ਉਹ ਤੂੰ ਛੱਡ ਦੇ, ਰਹਿਣ ਦੇ, ਕਿਸੇ ਪੰਗੇ 'ਚ ਪੈ ਜਾਂਗੇ।
ਉਹ ਨਹੀਂ ਫਸਦੇ ਯਾਰ ਪੰਗੇ ਚ, ਤੂੰ ਟੈਨਸ਼ਨ ਕਿਉਂ ਲੈਣਾ ਹੁਣ?
ਤੂੰ ਮੰਨਦਾ ਨਹੀਂ ਹੁੰਦਾ।
ਉਹ ਨਹੀਂ ਨਹੀਂ ਆਇਆ, ਕੁਛ ਨਹੀਂ ਹੁੰਦਾ।
ਚੰਗਾ ਫਿਰ ਕੋਈ ਦੀਂਦਾ ਤਾਂ ਨਹੀਂ।
ਚੱਲ ਚੱਲ, ਟੈਨਸ਼ਨ ਕੋਈ ਨਹੀਂ ਦੇਦਾ, ਕੋਈ ਨਹੀਂ ਹੁੰਦਾ ਇੱਥੇ, ਆ ਚੱਲੀਏ।